ਅੱਜ ਵਾਲੇ ਸਨੈਕਸ ਇੰਨੇ ਜ਼ਿਆਦਾ Tasty ਹੈ ਤੇ ਬਹੁਤ ਹੀ ਜ਼ਿਆਦਾ ਸਸਤੇ ਹੈ ਤੇ ਪਸੰਦ ਇਹ ਸਭ ਦੀ ਹੈ, ਕਿਉਂਕਿ ਇਹ ਆਲੂ ਦੇ ਸਨੈਕਸ ਹੈ। ਬੱਚੇ ਹੋਣ ਚਾਹੇ ਵੱਡੇ ਹੋਣ, ਸਭ ਨੂੰ ਆਲੂ ਦੇ ਸਨੈਕਸ ਬੜੇ ਹੀ ਵਧੀਆ ਲੱਗਦੇ ਆ। ਪਰ ਜੇ ਇਸ ਤਰੀਕੇ ਨਾਲ ਮਸਾਲੇਦਾਰ, ਮਜ਼ੇਦਾਰ ਤੇ ਚਟਪਟੇ ਜਿਹੇ ਸਨੈਕਸ ਜਦੋਂ ਤੁਸੀਂ ਬਣਾ ਕੇ ਖਾ ਲਏ ਤਾਂ ਹਰ ਵਾਰ ਟਰਾਈ ਕਰਿਆ ਕਰੋਗੇ, ਕਿਉਂਕਿ ਇਹ Tasty ਇੰਨੇ ਜ਼ਿਆਦਾ ਬਣਦੇ ਆ। ਇਹਦੇ ਲਈ ਅੱਜ ਆਪਾਂ ਲਏ ਆ 2-3 ਆਲੂ ਸਿਰਫ, ਉਹ ਵੀ ਪੂਰੇ ਵੱਡੇ ਸਾਈਜ਼ ਦੇ ਆਲੂ। ਤੁਸੀਂ ਵੱਡੇ ਸਾਈਜ਼ ਦੇ ਲਿਓ, ਉਹਦੀ ਇਹ ਸਨੈਕਸ ਬਹੁਤ ਜ਼ਿਆਦਾ ਵਧੀਆ ਬਣਦੇ ਆ। ਤੇ ਜਦੋਂ ਹੀ ਆਪਾਂ ਆਲੂਆਂ ਨੂੰ ਛਿੱਲਣ ਲੱਗੇ ਤਾਂ ਪੁਰਾਣੀਆਂ ਗੱਲਾਂ ਯਾਦ ਆ ਗਈਆਂ, ਜਦੋਂ ਪਹਿਲਾਂ ਛੋਟੇ ਹੁੰਦੇ ਆਲੂ ਛਿੱਲਦੇ ਤਾਂ ਉਹਨੂੰ ਇਸ ਤਰੀਕੇ ਨਾਲ ਲਗਾਤਾਰ ਹੀ ਛਿੱਲਣ ਦੀ ਕੋਸ਼ਿਸ਼ ਕਰਦੇ ਤਾਂ ਕਿ ਇਹ ਵਿੱਚੋਂ ਬਿਲਕੁਲ ਨਾ ਟੁੱਟਣ। ਅੱਜ ਵੀ ਉਸੇ ਤਰ੍ਹਾਂ ਹੀ ਹੋਇਆ ਤੇ ਬੜਾ ਕੁਛ ਯਾਦ ਵੀ ਆਇਆ। ਉਸ ਤੋਂ ਬਾਅਦ ਜੀ ਆਪਾਂ ਆਲੂਆਂ ਨੂੰ 4 ਹਿੱਸਿਆਂ ਵਿੱਚ ਇਸ ਤਰੀਕੇ ਨਾਲ ਕੱਟ ਲਿਆ, ਮਤਲਬ ਜਿੰਨਾ ਕੁ ਮੋਟਾ ਤੁਹਾਡਾ ਆਲੂ ਹੈ ਉਹਦੇ ਤੁਸੀਂ ਉਸ ਹਿਸਾਬ ਨਾਲ ਹਿੱਸੇ ਕਰ ਲਿਓ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਤੇ ਇਹਨਾਂ ਨੂੰ ਸਾਈਡਾਂ ਵਗੈਰਾ ਤੋਂ ਕੱਟਣ ਦੀ ਕੋਈ ਜ਼ਰੂਰਤ ਨਹੀਂ, ਬਿਲਕੁਲ ਲੰਬਾ ਤੇ ਪਤਲਾ ਪਤਲਾ ਤੁਸੀਂ ਇਹਨਾਂ ਨੂੰ ਕੱਟਦੇ ਜਾਣਾ ਤੇ ਇਹਨਾਂ ਦਾ ਸਾਈਜ਼ ਤੁਸੀਂ ਇੱਕੋ ਜਿਹਾ ਹੀ ਰੱਖਿਓ ਤਾਂ ਕਿ ਦੇਖਣ ਵਿੱਚ ਵਧੀਆ ਲੱਗਣ, ਨਾ ਹੀ ਆਲੂ ਇਹਦਾ ਸਾਈਡਾਂ ਤੋਂ ਵੇਸਟ ਹੋਊਗਾ ਤੇ ਬਾਕੀ ਇੱਕਸਾਰ ਵਧੀਆ ਤਰੀਕੇ ਨਾਲ ਸਾਰੇ ਆਲੂ ਕੱਟੇ ਜਾਣਗੇ। ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਸਾਫ਼ ਪਾਣੀ ਵਿੱਚ ਪਾ ਲਿਆ, 2-3 ਵਾਰੀ ਪਾਣੀ ਨੂੰ ਚੇਂਜ ਕਰਕੇ ਆਪਾਂ ਇਹਨਾਂ ਨੂੰ ਧੋ ਲਾਂਗੇ। ਫਿਰ ਆਪਾਂ ਇੱਕ ਖੁੱਲ੍ਹੇ ਜਿਹੇ ਟੋਪੀਏ ਦੇ ਵਿੱਚ 4-5 ਗਲਾਸ ਪਾਣੀ ਦੇ ਰੱਖਿਆ ਗਰਮ ਤੇ ਵਿੱਚ ਅੱਧਾ ਚਮਚ ਪਾ ਦਾਂਗੇ ਨਮਕ ਦਾ। ਜਦੋਂ ਹੀ ਚੰਗੀ ਤਰ੍ਹਾਂ ਪਾਣੀ ਗਰਮ ਹੋ ਗਿਆ, ਵਿੱਚ ਪਾ ਦਿਓ ਤੁਸੀਂ ਆਲੂ। ਇਹਨੂੰ ਤੁਸੀਂ 3 ਕੁ ਮਿੰਟਾਂ ਲਈ ਇਹਦੇ ਵਿੱਚ ਰੱਖਣਾ, ਮਤਲਬ ਉਬਾਲਣਾ। ਉਸ ਤੋਂ ਬਾਅਦ ਜੀ ਆਪਾਂ ਇਹਦਾ ਮਸਾਲਾ ਕਰਾਂਗੇ ਤਿਆਰ, ਜਿਹਦੇ ਵਿੱਚ 1 ਚਮਚ ਲਿਆ ਆਪਾਂ ਸਾਬਤ ਧਨੀਆ, 1 ਚਮਚ ਜੀਰਾ, 1 ਚਮਚ ਲਿਆ ਆਪਾਂ ਅਨਾਰਦਾਨਾ, ਕਿਉਂਕਿ ਇਹਦੇ ਨਾਲ ਇਹ ਚਟਪਟੇ ਬਣਨਗੇ। ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਲਸਣ, 3-4 ਕਲੀਆਂ ਤੁਸੀਂ ਲੈ ਸਕਦੇ ਹੋ। ਥੋੜ੍ਹੀ ਜਿਹੀ ਲਵਾਂਗੇ ਜ਼ਰੂਰਤ ਅਨੁਸਾਰ ਅਦਰਕ। ਜਿੰਨਾ ਵੀ ਚੀਜ਼ਾਂ ਦਾ ਟੇਸਟ ਤੁਹਾਨੂੰ ਵਧੀਆ ਲੱਗਦਾ ਹੋਵੇ ਵੱਧ ਘੱਟ ਕਰ ਸਕਦੇ ਹੋ। 10-15 ਪਾਈਆਂ ਆਪਾਂ ਕਾਲੀਆਂ ਮਿਰਚਾਂ ਤੇ 2-3 ਲਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ, ਜਿਨ੍ਹਾਂ ਨੂੰ ਆਪਾਂ 2 ਘੰਟੇ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖਤਾ ਸੀ, ਉਹਨਾਂ ਨੂੰ ਵੀ ਇਸੇ ਜੱਗ ਵਿੱਚ ਪਾ ਕੇ ਫਿਰ ਜ਼ਰੂਰਤ ਅਨੁਸਾਰ ਪਾਵਾਂਗੇ ਆਪਾਂ ਨਮਕ। ਜਿੰਨਾ ਕੁ ਸਾਰੇ ਆਲੂਆਂ ਵਿੱਚ ਨਮਕ ਦੀ ਜ਼ਰੂਰਤ ਹੈ ਉਸ ਹਿਸਾਬ ਨਾਲ ਤੁਸੀਂ ਪਾਇਓ। ਤਿੱਖਾ ਜਿੰਨਾ ਪਸੰਦ ਹੋਵੇ ਉਸ ਹਿਸਾਬ ਦੀ ਤੁਸੀਂ ਮਿਰਚ ਰੱਖਿਓ। ਹਰੀ ਮਿਰਚ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਰੰਗ ਲਈ ਪਾਈ ਹੈ ਦੇਗੀ ਮਿਰਚ। ਉਸ ਤੋਂ ਬਾਅਦ ਜੀ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਦੇਖੋ ਇਸ ਤਰੀਕੇ ਦੇ ਇਹ ਦਰਦਰੇ ਜੇ ਸਾਰੇ ਪੀਸੇ ਗਏ। ਪਹਿਲਾਂ ਤੁਸੀਂ ਇਹਨਾਂ ਨੂੰ ਇਸੇ ਤਰੀਕੇ ਨਾਲ ਪੀਸ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਉਹ ਤੁਸੀਂ ਜ਼ਰੂਰਤ ਅਨੁਸਾਰ 2-3 ਸਪੂਨ ਪਾ ਲਿਓ, ਤਾਂ ਕਿ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਗ੍ਰਾਈਂਡ ਕਰੋਗੇ ਤਾਂ ਇਹ ਸਾਰੇ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਣ। ਪਾਣੀ ਪਾ ਕੇ ਤੁਸੀਂ ਇਹਨਾਂ ਨੂੰ 1-2 ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਿਓ ਤਾਂ ਕਿ ਇਹਨਾਂ ਦਾ ਵਧੀਆ ਜਿਹਾ ਪੇਸਟ ਹੈ ਜਿਹੜਾ ਤਿਆਰ ਹੋ ਜੇ। ਪਰ ਇੱਕ ਵਾਰੀ ਤੁਸੀਂ ਇਹਨਾਂ ਨੂੰ ਬਿਨਾਂ ਪਾਣੀ ਤੋਂ ਹੀ ਗ੍ਰਾਈਂਡ ਕਰਨਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਪਾਣੀ ਨਾਲ ਕਾਫੀ ਮੋਟੀਆਂ ਰਹਿ ਜਾਂਦੀਆਂ ਹੈਗੀਆਂ। ਦੇਖੋ ਇਹਦਾ ਵਧੀਆ ਜਿਹਾ ਪੇਸਟ ਬਣ ਕੇ ਹੋ ਗਿਆ ਤਿਆਰ ਤੇ ਆਪਣੇ ਆਲੂਆਂ ਨੂੰ ਵੀ 3 ਤੋਂ 4 ਮਿੰਟ ਹੋ ਗਏ।
ਮੇਰੇ ਤੋਂ ਥੋੜ੍ਹੇ ਜਿਹੇ ਜ਼ਿਆਦਾ ਇਹ ਬੋਇਲ ਹੋ ਗਏ ਸੀ, ਤੁਸੀਂ 3 ਕੁ ਮਿੰਟ ਤੱਕ ਹੀ ਕਰਿਓ। ਫਿਰ ਨਾਲ ਦੀ ਨਾਲ ਇਹਨਾਂ ਨੂੰ ਕੱਢ ਕੇ ਤੁਸੀਂ ਛੰਨੀ ਵਿੱਚ ਰੱਖ ਦੇਣਾ ਹੈਗਾ। ਤੇ ਫਿਰ ਆਪਾਂ 2 ਕੱਪ ਲਵਾਂਗੇ ਮੈਦੇ ਦੇ। ਜਿੰਨੇ ਕਿ ਤੁਸੀਂ ਆਲੂ ਤਿਆਰ ਕਰਨੇ ਆ ਉਸ ਹਿਸਾਬ ਦਾ ਮੈਦਾ ਲਿਓ। ਤੇ 1 ਚਮਚ ਲਿਆ ਆਪਾਂ ਕੋਰਨ ਫਲੋਰ ਦਾ, ਇਹ ਤੁਸੀਂ ਜ਼ਰੂਰ ਲਿਓ, ਜਿਹਨੂੰ ਅਰਾਰੋਟ ਵੀ ਕਹਿ ਦਿੰਦੇ ਨੇ। ਫਿਰ ਇਹਦੇ ਵਿੱਚ ਆਪਾਂ ਮਸਾਲੇ ਵਾਲਾ ਪੇਸਟ ਮਿਕਸ ਕਰ ਦਾਂਗੇ ਤੇ ਇਹਦੇ ਨਾਲ ਹੀ ਇਹਨੂੰ ਆਪਾਂ ਮਿਕਸ ਕਰਾਂਗੇ। ਇਸੇ ਜੱਗ ਦੇ ਵਿੱਚ ਤੁਸੀਂ ਥੋੜਾ ਥੋੜਾ ਪਾਣੀ ਹੈ ਜਿਹੜਾ ਪਾਉਂਦੇ ਜਾਇਓ ਤੇ ਪੇਸਟ ਨੂੰ ਮਿਕਸ ਕਰਦੇ ਜਾਇਓ। ਸਿੰਪਲ ਪਾਣੀ ਪਾਉਣ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ ਪੈਣੀ ਤੇ ਇੱਕੋ ਸਾਰ ਸਾਰਾ ਪਾਣੀ ਨਹੀਂ ਪਾਉਣਾ, ਕਿਉਂਕਿ ਇਹ ਜਿਹੜਾ ਪੇਸਟ ਹੈ ਉਹ ਆਪਾਂ ਕਾਫੀ ਗਾੜਾ ਰੱਖਣਾ, ਆਮ ਪੇਸਟਾਂ ਦੀ ਤਰ੍ਹਾਂ ਜ਼ਿਆਦਾ ਪਤਲਾ ਨਹੀਂ ਕਰਨਾ। ਨਾਲ ਨਾਲ ਮਿਕਸ ਕਰਦੇ ਜਾਵਾਂਗੇ ਤੇ ਥੋੜਾ ਥੋੜਾ ਪਾਣੀ ਪਾਉਂਦੇ ਜਾਵਾਂਗੇ, ਤੇ ਮਤਲਬ ਇਹਦੇ ਵਿੱਚ 5-6 ਸਪੂਨ ਹੀ ਪਾਣੀ ਦੇ ਪਏ ਹੈਗੇ। ਤੇ ਆਪਾਂ ਇਹਨੂੰ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਲਿਆ। ਦੇਖੋ ਕਿੰਨਾ ਜ਼ਿਆਦਾ ਵਧੀਆ ਮਸਾਲਿਆਂ ਦਾ ਕਲਰ ਆਇਆ। ਤੇ ਇਹਦੇ ਵਿੱਚ ਹੁਣ ਆਪਾਂ ਨੂੰ ਕੋਈ ਵੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ, ਜਿਵੇਂ ਨਮਕ, ਮਿਰਚ ਵਗੈਰਾ। ਫਿਰ ਆਪਾਂ ਜੀ ਕੱਟਿਆ ਹਰਾ ਧਨੀਆ, ਜਿਹਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਆਪਾਂ ਇਹਨੂੰ ਬਿਲਕੁਲ ਛੋਟਾ ਛੋਟਾ ਕੱਟ ਲਾਂਗੇ। ਤੇ ਫਿਰ ਇਹਨੂੰ ਮਿਕਸ ਕੀਤਾ। ਦੇਖੋ ਇੰਨਾ ਗਾੜਾ ਇਹ ਹੈਗਾ, ਤੁਸੀਂ ਧਿਆਨ ਨਾਲ ਦੇਖਿਓ, ਮਤਲਬ ਜ਼ਿਆਦਾ ਪਤਲਾ ਬਿਲਕੁਲ ਨਹੀਂ ਹੋਣਾ ਚਾਹੀਦਾ। ਇੰਨੇ ਆਪਣੇ ਆਲੂ ਆ ਜਿਹੜੇ ਕਾਫੀ ਠੰਡੇ ਹੋ ਚੁੱਕੇ ਸੀ, ਪਰ ਹਲਕੇ ਜਿਹੇ ਹਜੇ ਗਰਮੀ ਸੀ। ਮੈਨੂੰ ਥੋੜੀ ਜਿਹੀ ਜਲਦੀ ਸੀ, ਇਸ ਲਈ ਮੈਂ ਐਟ ਏ ਟਾਈਮ he mix ਕਰਤੇ। ਤੁਸੀਂ ਪਰ ਇਹਨੂੰ ਬਿਲਕੁਲ ਠੰਡਾ ਕਰਕੇ ਮਿਕਸ ਕਰਿਓ। ਜਦੋਂ ਹੀ ਆਪਾਂ ਇਹਨਾਂ ਨੂੰ ਹੌਲੀ ਹੌਲੀ ਮਿਕਸ ਕਰ ਲਿਆ, ਸਾਰੇ ਮਸਾਲੇ ਨੇ ਚੰਗੀ ਤਰ੍ਹਾਂ ਆਲੂਆਂ ਦੇ ਉੱਪਰ ਲੱਗ ਜਾਣਾ ਹੈਗਾ। ਦੇਖੋ ਬੜਾ ਹੀ ਵਧੀਆ ਇਹਨਾਂ ਨੂੰ ਕਲਰ ਆਊਗਾ ਤੇ ਬਹੁਤ ਜ਼ਿਆਦਾ Tasty ਤੇ ਚਟਪਟੇ ਜਿਹੇ ਫਰਾਈਜ਼ ਬਣ ਕੇ ਤਿਆਰ ਹੋਣਗੇ। ਉਸ ਤੋਂ ਬਾਅਦ ਜੀ ਆਪਾਂ ਦੂਸਰੀ ਸਾਈਡ ਤੇ ਤੇਲ ਨੂੰ ਰੱਖਿਆ ਹੋਇਆ ਗਰਮ, ਤੇ ਇਹਨੂੰ ਤੁਸੀਂ ਫੁੱਲ ਗਰਮ ਕਰ ਲਿਓ ਤੇ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਆਲੂ ਪਾ ਦਾਂਗੇ, ਕਿਉਂਕਿ ਆਲੂ ਆਪਣੇ ਅੱਧੇ ਸੌਫਟ ਹੋ ਜਾਣੇ ਚਾਹੀਦੇ ਆ ਜਦੋਂ ਹੀ ਤੁਸੀਂ ਪਾਣੀ ਵਿੱਚ ਉਬਾਲੋਗੇ। ਤੇ ਫਿਰ ਜਦੋਂ ਹੀ ਇਹਦੇ ਵਿੱਚ ਪਾਓਗੇ ਤਾਂ 2 ਤੋਂ 3 ਮਿੰਟਾਂ ਦੇ ਵਿੱਚ ਇਹ ਫਰਾਈ ਹੋ ਕੇ ਬਿਲਕੁਲ ਖਾਣ ਲਈ ਤਿਆਰ ਹੋ ਜਾਣਗੇ। ਬਹੁਤ ਹੀ ਮਜ਼ੇਦਾਰ ਇਹ ਆਲੂ ਦੇ ਸਨੈਕਸ ਬਣਦੇ ਆ। ਤੁਸੀਂ ਆਮ ਤਰੀਕੇ ਨਾਲ ਬਣਾਉਂਦੇ ਹੀ ਹੋਵੋਗੇ, ਪਰ ਇੱਕ ਵਾਰੀ ਤੁਸੀਂ ਇਹ ਸਿੰਪਲ ਜਿਹਾ ਤਰੀਕਾ ਮਸਾਲੇ ਤਿਆਰ ਕਰਕੇ ਇਸ ਤਰੀਕੇ ਨਾਲ ਸਨੈਕਸ ਬਣਾ ਕੇ ਦੇਖਿਓ, ਬੜੇ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ, ਬਹੁਤ ਜ਼ਿਆਦਾ ਇਹ Tasty ਬਣਦੇ ਆ। ਬਸ ਇੰਨਾ ਧਿਆਨ ਰੱਖਣਾ, ਜਦੋਂ ਹੀ ਆਲੂ ਉਬਾਲੋਗੇ ਉਹ 50% ਤੱਕ ਹੀ ਪੱਕਣੇ ਚਾਹੀਦੇ ਹੈ ਤੇ ਉਹਨਾਂ ਨੂੰ ਕੱਢ ਕੇ ਨਾਲ ਦੀ ਨਾਲ ਹੀ ਠੰਡਾ ਕਰ ਲਿਓ, ਪਾਣੀ ਵਿੱਚ ਨਾ ਰੱਖਿਓ। ਜੇ ਜ਼ਿਆਦਾ ਹੀ ਉਹ ਪੱਕ ਗਏ ਤਾਂ ਉਹ ਵਿੱਚ ਮੈਸ਼ ਹੋ ਜਾਣਗੇ ਤੇ ਵਧੀਆ ਨਹੀਂ ਬਣਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।